ਕਰਾਂਗੇ ਧੋਕੇ ਸੀ ਤੋ ਤੁਹਾਡੀ ਸੋਚ ਤੇ ਕਰਾਂਗੇ ਧੋਕੇ ਸੀ ਤੋ ਤੁਹਾਡੀ ਸੋਚ ਤੇ ਕਰਾਂਗੇ ਧੋਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਅਸੀਂ ਸਾਰੇ ਜੀ ਸ਼ਹੀਦਾ ਦੇ ਸਰਮੌਰ ਸਾਡੇ ਸ਼ੂਰਬੀਰ ਸਾਡੇ ਸ਼ਹੀਦ ਸ਼ਹੀਦ ਉਧਮ ਸਿੰਘ ਹੋਰਾਂ ਦੀ ਜਿਹੜੀ ਸ਼ਹਾਦਤ ਨੂੰ ਨਮਰ ਕਰਨ ਵਾਸਤੇ ਅਸੀਂ ਸਾਰੇ ਕਤਰ ਹੋਏ ਆ ਔਰ ਉਹਨਾਂ ਦੀ ਅੱਜ 85 ਸਾਲ ਹੋ ਗਏ ਨੇ 68 ਅਸੀਂ ਅੱਜ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਦਿਵਸ ਮਨਾ ਰਹੇ ਆ ਔਰ ਸਾਡੇ ਵਾਸਤੇ ਅੱਜ ਵੀ ਉਹ ਪ੍ਰੇਰਣਾ ਦਾ ਸਰੋਤ ਨੇ ਜਿਸ ਤਰ੍ਹਾਂ ਨਾਲ ਉਹਨਾਂ ਨੇ ਜਿਹੜਾ 1919 ਵਿੱਚ ਜਿਹੜਾ ਜੱਲ੍ਹਿਆਂਵਾਲਾ ਬਾਗ ਵਿੱਚ નિર્ਦੋਸ਼ ਜਿਹੜੇ ਲੋਕਾਂ ਉੱਤੇ ਜਿਹੜੀ ਜਨਰਲ ਡਾਇਰ ਨੇ ਜਿਹੜੇ ਫਾਇਰਿੰਗ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਉਸ ਜਿਹੜੇ ਰੋਸ਼ ਨੂੰ ਆਪਣੇ ਦਿਲ ਵਿੱਚ ਕੈਦ ਰੱਖ ਕੇ 21 ਸਾਲਾਂ ਦੇ ਬਾਅਦ 1940 ਵਿੱਚ ਜਨਰਲ ਟਾਇਰ ਨੂੰ ਮੌਤ ਤੇ ਕਾਰਟ ਉਤਾਰ ਕੇ ਜਿਹੜਾ ਉਹ ਜਿਹੜੀ ਜਿਹੜਾ क्रूरता ਸੀਗੀ ਉਹਦਾ ਬਦਲ ਲੇਤਾ ਸੀਗਾ ਔਰ ਇੱਥੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਸ਼ਹੀਦ ਹੁੰਦੇ ਆ ਉਹ ਸਾਰਿਆਂ ਦੇ ਸਾਂਝੇ ਹੁੰਦੇ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸ਼ਹੀਦ ਉਤਮ ਸਿੰਘ ਹੋਰਾਂ ਦਾ ਇੱਕ ਨਾਮ ਸੀਗਾ ਰਾਮ ਮਹਾਤਮਾ ਮੁਹੰਮਦ ਸਿੰਘ ਆਜ਼ਾਦ ਯਾਨਕੀ ਉਹ ਇੱਕ ਮੈਸੇਜ ਸੀਗਾ ਸਾਰੇ ਧਰਮਾਂ ਦਾ ਕਿ ਜਿਹੜਾ ਦੇਸ਼ ਆਜ਼ਾਦ ਹੋਇਆ ਉਹ ਸਾਰੇ ਧਰਮਾਂ ਨੇ ਮਿਲ ਕੇ ਸੰਘਰਸ਼ ਕੀਤਾ ਤੇ ਦੇਸ਼ ਨੂੰ ਆਜ਼ਾਦੀ ਮਿਲੀ ਸਵਾਜਿ ਸਾਰੇ ਅ ਅੱਜ ਉਹਨਾਂ ਦੀ ਸ਼ਾਦ ਨੂੰਮਨ ਕਰਨ ਵਾਸਤੇ ਟੋਟਲ ਕੋਰ ਪਰਨਾਮ ਕਰਨ ਵਾਸਤੇ ਕਤਰ ਹੋਇਆ ਸਾਡਾ ਸਾਡੇ ਸਤਿਕਾਰਯੋਗ ਮੈਡਮ ਸੋਹਿੰਦਰ ਕੋਰ ਦੀ ਸੁਪਤਨੀ ਸਾਡੇ ਮਨਜੀਤ ਸਾਹਿਬ ਪਰਪੈਂਸੀ ਵਿਜੀਟੋ ਸਾਡੇ ਸ਼ਹਿਰੀ ਪ੍ਰਧਾਨ ਸਤਿੰਦਰ ਜੀ ਸਾਡੀ ਪੂਰੀ ਜਨਰਾਲੇ ਦੀ ਟੀਮ ਜਿਹੜੀ ਹੈ ਉਹ ਅੱਜ ਨਤਮਸਤਕ ਹੋਣ ਆਏ ਹੈ ਇਹ ਜਿਹੜਾ ਸ਼ਹੀਦ ਉਦੋਂ ਸਿੰਘ ਚੌਂਕ ਉਹਨਾਂ ਦੇ ਨਾਮ ਤੇ ਹੀ ਸਾਡੇ ਸ਼ਹਿਰ ਵਿੱਚ ਹੈਗਾ ਔਰ ਅੱਜ ਦੇ ਦਿਨ ਅਸੀਂ ਉਹਨਾਂ ਦੀ ਸ਼ਾਦਤ ਨੂੰ ਨਮਨ ਕਰਦੇ ਹਾਂ ਸ਼ਾਦਤ ਨੂੰ ਪ੍ਰਣਾਮ ਕਰਦੇ ਹਾਂ ਔਰ ਕਹਿੰਦੇ ਵੀ ਸ਼ਹੀਦਾਂ ਦੀ ਇਛਤਾਵਾਂ ਤੇ ਲੱਗਦਾ ਕਿ ਹਰ ਬਰਸ ਮੇਰੇ ਵਤਨ ਤੇ ਮਿਟਨੇ ਵਾਲੋਂ ਦਾ ਯਹੀ ਨਿਸ਼ਾਨ ਹੋਗਾ ਕਿ ਜਿਹੜੀ ਸ਼ਹਾਦਤ ਹਮੇਸ਼ਾ ਅਮਰ ਰਹਿੰਦੀ ਹੈ ਜੀ ਅਮਰ ਸ਼ਹੀਦ ਨੇ ਮਹਾਨ ਦਿਹਾੜਾ ਅੱਜ ਦਾ ਜਿਹੜਾ ਸ਼ਹੀਦ ਉਦਮ ਸਿੰਘੀ ਦਾ ਸ਼ਹੀਦੀ ਦਿਹਾੜਾ ਵਾ ਮਹਿਜ਼ ਇੱਕ 20 ਸਾਲ ਦਾ ਨੌਜਵਾਨ ਸੀ ਏ ਜਦੋਂ ਜੱਲਿਆਂ ਵਾਲੇ ਬਾਗ ਦਾ ਕਾਂਡ ਹੋਇਆ ਉਹ ਜੱਲਿਆਂ ਵਾਲੇ ਬਾਗ ਦੇ ਕਾਂਡ ਨੂੰ ਨਾ ਸਹਹਾਤਾ ਹੋਇਆ ਇਹ ਨੌਜਵਾਨ ਨੇ ਇੱਕ ਤਿਆਰ ਕਰ ਲਿਆ ਸੀ ਕਿ ਇਹਦਾ ਮੈਂ ਬਦਲਾ ਚੂਰ ਲਵਾਂਗਾ। ਉਹ ਆਪਾਂ ਸਾਰਾ ਦੇਸ਼ ਜਾਣਦੇ ਆ ਕਿ ਕਿਸ ਤਰੀਕੇ ਦੇ ਨਾਲ 21 ਸਾਲ ਅੰਦਰ ਅੱਗ ਲੈ ਕੇ ਉਸ ਨੌਜਵਾਨ ਨੇ ਆਪਣੇ ਪਤਾਏ ਤੇ ਬਾਹਰ ਜਾ ਕੇ ਜਾ ਕੇ ਆਪਣਾ ਇਸ ਉਦੇਸ਼ ਦਾ ਆਪਣਾ ਜਿਹੜੇ ਸ਼ਹੀਦ ਕੀਤੇ ਸੀ ਸਾਡੇ ਕੁਝ ਬੱਚੇ, ਬਜ਼ੁਰਗ, ਕਾਣੀਆਂ ਬੀਬੀਆਂ ਪੈਣਾ ਕਿੰਨੇ ਸ਼ਹੀਦ ਹੋਏ ਸੀ ਉਸ ਕਾਂਡ ਦੇ ਵਿੱਚ ਉਹਦਾ ਜਾ ਕੇ ਬਦਲਾ ਲਿਆ। ਸੋ ਇਹ ਇਸ ਨੌਜਵਾਨ ਦੀ ਖਾਸੀਅਤ ਦੇ ਵਿੱਚ ਕੋਈ ਸਭ ਤੋਂ ਵੱਡੀ ਹੈ ਕਿ ਸ਼ਹੀਦ ਉਦਮ ਸਿੰਘ ਜੀ ਇੱਕ ਯਤਿਮ ਖਾਨੇ ਦੇ ਵਿੱਚ ਪਲੇ ਨੇ ਔਰ ਉੱਥੋਂ ਨੇ ਪੜੇ ਨੇ ਪਰ ਦੇਸ਼ ਪ੍ਰਤੀ ਉਹਨਾਂ ਦਾ ਪੇਮ ਦੇਖੋ ਕਿ ਅਜੋ ਅਮਰ ਹੋ ਗਏ ਦੇਸ਼ ਤੋਂ ਅਮਰ ਹੋ ਗਏ ਹਮੇਸ਼ਾ ਹੀ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਅੱਜ ਆਪਾਂ ਉਹਨਾਂ ਦੀ ਇਥੇ ਸਮਾਰਕ ਦੇ ਉੱਪਰ ਸਾਰੇ ਖੜੇ ਆ ਇਹਦਾ ਨਾਮ ਵੀ ਸ਼ਹੀਦ ਉਦਮ ਸਿੰਘ ਚੌਕ ਹੈ ਸੋ ਅਸੀਂ ਸਾਰੇ ਹੀ ਉਹਨਾਂ ਨੂੰ ਨਮਨ ਕਰਨ ਵਾਸਤੇ ਊਟਮ ਕੋਟ ਪਰ ਨਾਮ ਕਰਨ ਵਾਸਤੇ ਇਥੇ ਪਹੁੰਚੇ ਆ ਮੈਡਮ ਜੀ ਨੇ ਦੱਸ ਕੇ ਗਏ ਕਿ ਅੱਜ ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੀ ਫਿਜ਼ਾ ਅੱਜ ਆਪਾਂ ਅੱਜ ਸੋਕ ਦਾ ਸਾਹ ਲੈ ਰਹੇ ਆਂ ਅਜਾਦੀ ਦਾ ਆਪਾਂ ਸਾਹ ਲੈ ਰਹੇ ਆਂ ਦੇਖੋ ਦੇਸ਼ ਦੀ 90% ਜਿਹੜੀ ਆ ਕੁਰਬਾਨੀਆਂ ਵਨਾਂ ਜੀ ਦੇਸ਼ ਨੂੰ ਜਾਦ ਤੋਂਣ ਵਾਸਤੇ ਸਾਡੇ ਪੰਜਾਬੀ ਵੀਰਾਂ ਨੇ ਦਿੱਤੀਆਂ ਔਰ ਉਹਨਾਂ ਦੇ ਵਿੱਚ ਕੋਈ 23 ਸਾਲ ਦਾ ਕੋਈ 19 ਸਾਲ ਦਾ ਇਹੋ ਜਿਹੇ ਗੱਭਰੂ ਸਾਡੇ ਜਿਹੜੇ ਆ ਦੇਸ਼ ਤੋਂ ਕੁਰਬਾਨ ਹੋ ਗਏ ਸਾਡਾ ਉਹਨਾਂ ਸਾਰਿਆਂ ਨੂੰ ਜਿੱਥੇ ਨੰਮਨ ਹੈ ਉੱਥੇ ਹੀ ਅੱਜ ਸ਼ਹੀਦ ਉਤਮ ਸਿੰਘ ਜੀ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਪ੍ਰਣਾਮ ਕਰਦੇ ਆਂ ਕਿ ਉਹਨਾਂ ਦੀ ਇਹ ਸ਼ਹੀਦੀ ਜਿਹੜੀ ਆ ਉਹ ਜਦੋਂ ਤੱਕ ਦੁਨੀਆ ਰਹਿ ਗਈ ਉਦੋਂ ਤੱਕ ਯਾਦ ਕੀਤੀ ਜਾਏ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਲੱਗੇਗੇ ਹਰ ਬਰਸ ਮੇਲੇ ਵਤਨ ਤੇ ਮਿਟਨੋਏ ਵਾਲੋਂ ਕਾ ਯਹੀ ਆਖਰੀ ਨਿਸ਼ਾਨ ਹੋਗਾ ਅੱਜ ਸ਼ਹੀਦ ਉਦਮ ਸਿੰਘ ਜੀ ਦੀ 86ਵੀਂ ਸ਼ਹਾਦਤ ਨੂੰ ਨਮਨ ਕਰਨ ਲਈ ਜਿਹੜੇ ਕਿ ਸਾਡੇ ਕ੍ਰਾਂਤੀਕਾਰੀ ਦੇਸ਼ਪਤਰ ਸੂਰਮ ਗਤੀ ਦੀ ਦ੍ਰਿੜਤਾ ਨਾਲ ਆਪਣੀ ਕੌਮ ਦੇ ਲਈ ਆਪਣੀ ਜਿਹੜੇ નિર્ਦੋਸ਼ ਚੱਲੀਆਂ ਵਾਲੇ ਬਾਗ ਵਿੱਚ ਭਾਰਤੀ ਮਾਰੇ ਗਏ ਸੀ ਉਹਨਾਂ ਦੀ ਉਹਨਾਂ ਦੇ ਬਦਲਾ ਲੈਣ ਵਾਲੇ ਉਹ ਜਿਹੇ ਸ਼ਹੀਦ ਹੋਏ ਹਨ ਜਿਨ੍ਹਾਂ ਨੇ ਆਪਣਾ ਨਾਂ ਜਿਹੜਾ ਹੈ ਸਦੀਵੀ ਇਤਿਹਾਸ ਵਿੱਚ ਅਮਰ ਕਰ ਗਏ ਹਨ ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਅਸੀਂ ਉਹਨਾਂ ਨੂੰ ਨਮਨ ਕਰਨ ਲਈ ਉਹਨਾਂ ਦੀ ਇਸ ਪਵਨ ਤਿਥੀ ਤੇ ਅਸੀਂ ਇੱਥੇ ਸਾਰੇ ਹੀ ਭੈਣ ਭਰਾ ਇਕੱਤਰ ਹੋਏ ਆਂ ਔਰ ਮੰਤਰੀ ਸਾਹਿਬ ਵੀ ਸੁਨਾਮ ਵਿਖੇ ਉਹਨਾਂ ਦੀ ਇਸ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਆ ਉੱਥੇ ਆਪਣੀ ਹਾਜ਼ਰੀ ਲਵਾ ਰਹੇ ਹਨ ਤਾਂ ਅਸੀਂ ਸਾਰੇ ਹੀ ਪੈਂਟਰਾ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਲਈ ਇੱਥੇ ਕਤਰ ਹੋਇਆ ਔਰ ਸ਼ਹੀਦਾਂ ਨੂੰ ਹਮੇਸ਼ਾ ਹੀ ਸਾਡਾ ਹੱਥ ਜੋੜ ਕੇ ਪ੍ਰਣਾਮ ਹੈ ਉਹਨਾਂ ਦੀ ਹੀ ਬਦੌਲਤ ਅੱਜ ਅਸੀਂ ਆਜ਼ਾਦ ਫਿਜ਼ਾਵੇ 'ਚ ਸਾਹ ਲੈ ਰਹੇ ਹਾਂ ਅਸੀਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ ਇੰਨਾ ਕੀ ਕਹਿੰਦੀ ਹੁਈ ਮੈਂ ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਰਧਾਂਜਲੀ ਭੇਟ ਕਰਦੀ ਹੁਈ ਨਮਨ ਕਰਦੀ ਆ ਉਹਨਾਂ ਨੂੰ